ਦੇਖੋ ਜੀ, ਅੱਜ ਮੈਂ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿਉਂਕਿ ਜਿਸ ਪ੍ਰਕਾਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੁੱਖ ਮੰਤਰੀ ਪੰਜਾਬ ਨੇ, ਸੁਬਹ ਸੁਬਹ ਐਤਵਾਰ ਵਾਲੇ ਦਿਨ ਤਿਆਰ ਹੋ ਕੇ, ਪੱਗ ਪੁੱਗ ਬੰਨ੍ਹ ਕੇ ਔਰ ਪ੍ਰਤਾਪ ਸਿੰਘ ਬਾਜਵਾ ਦੇ ਇੰਟਰਵਿਊ ਤੇ ਟਿੱਪਾ ਟਿੱਪਣੀ ਕੀਤੀ ਤੇ ਨਾਲ ਹੀ ਇਹ ਕਹਿ ਦਿੱਤਾ ਕਿ ਇਹਨਾਂ ਦੇ ਸਬੰਧ ਪਾਕਿਸਤਾਨ ਨਾਲ ਹੋਣਗੇ, ਤਾਂ ਜੋ ਇਹਨਾਂ ਨੇ ਜਿਹੜੀ ਉਹ ਇੰਟਰਵਿਊ ਦੇ ਵਿੱਚ ਕਿਹਾ, ਉਹਦੇ ਬਾਰੇ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ। ਨਾ ਤਾਂ ਪੁੱਛਗਿੱਛ ਕੀਤੀ, ਨਾ ਇਨਕੁਆਇਰੀ ਕੀਤੀ, ਕਾਰਵਾਈ ਕਰੂੰਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਭਾਲ ਰਹੇ ਹੈ ਕਈ ਸਾਲਾਂ ਤੋਂ ਵੀ ਕਿਸ ਪ੍ਰਕਾਰ ਮੈਂ ਕਾਰਵਾਈ ਕਰਾਂ ਪ੍ਰਤਾਪ ਸਿੰਘ ਬਾਜਵਾ ਤੇ। ਤੇ ਅੱਜ ਉਹਨਾਂ ਨੂੰ ਲੱਗਿਆ ਕਿ ਆਹ ਮੌਕਾ ਹੈ, ਮੈਂ ਇਹ ਗੋਲਮੋਲ ਕਰਕੇ ਕੰਮ ਆਪਣਾ ਨਿਬੇੜ ਦਿਆਂ। ਪਰ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਕਹਿਣ ਨਾਲ ਵੀ ਪਾਕਿਸਤਾਨ ਨਾਲ ਸਬੰਧ ਹੈ ਪ੍ਰਤਾਪ ਸਿੰਘ ਬਾਜਵਾ ਦੇ, ਜਾਂ ਪ੍ਰਤਾਪ ਸਿੰਘ ਬਾਜਵਾ ਤੋਂ ਅਸੀਂ ਪੁੱਛਗਿੱਛ ਕਰਾਂਗੇ। ਦੁਨੀਆ ਇਹ ਗੱਲ ਜਾਣਦੀ ਹੈ, ਪੰਜਾਬ ਦੇ ਲੋਕ ਜਾਣਦੇ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ 67-68 ਸਾਲ ਦੀ ਉਮਰ ਹੈ ਔਰ ਕਈ ਦਹਾਕਿਆਂ ਤੋਂ ਉਹਨਾਂ ਦੇ ਪਰਿਵਾਰ ਦਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਤੇ ਖੁਦ ਬੰਬ ਬਲਾਸਟ ਹੋਇਆ ਹੈ ਤੇ ਉਹਨਾਂ ਦੇ ਪਿਤਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ। ਫੇਰ ਇਹ ਗੱਲ ਕਹਿ ਦੇਣੀ ਕਿ ਪਾਕਿਸਤਾਨ ਨਾਲ ਸਬੰਧ ਹੈ, ਮੈਂ ਸਮਝਦਾ ਹਾਂ ਕਿ ਇਹ ਮੁੱਖ ਮੰਤਰੀ ਸਾਹਿਬ ਦੀ ਜਲਦਬਾਜ਼ੀ ਤੇ ਐਵੇਂ ਜਿਸ ਪ੍ਰਕਾਰ ਉਹ ਪਹਿਲਾਂ ਰੋਜ਼ ਬਿਆਨ ਦਿੰਦੇ, ਉਸੇ ਤਰ੍ਹਾਂ ਦਾ ਇਹ ਬਿਆਨ ਹੈ। ਫਿਰ ਪੁਲਿਸ ਚਲੀ ਜਾਂਦੀ ਹੈ, ਪੁੱਛਗਿੱਛ ਕਰਦੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਉਹਨੂੰ ਪੂਰਾ ਸਹਿਯੋਗ ਦਿੰਦੇ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਕਿ ਭਾਈ, ਮੈਨੂੰ ਇਤਲਾਹ ਮਿਲੀ ਹੈ ਕਿ ਪੰਜਾਬ ਦੇ ਵਿੱਚ ਇੰਨੇ ਹੈਂਡ ਗ੍ਰਨੇਡ ਤਾਂ ਡਿੱਗ ਚੁੱਕੇ ਹੈ ਤੇ ਇੰਨੇ ਆਏ ਵੇ ਹੈ, ਹੋਰ ਡਿੱਗਣ ਦੀ ਤਿਆਰੀ ਹੈ। ਕਿਰਪਾ ਕਰਕੇ ਮੈਂ ਸੂਚਿਤ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹਦੇ ਵੱਲ ਤਵੱਜੋ ਦੇਵੇ ਇਹ ਨਾ ਹੋਵੇ ਕਿ ਸਾਡਾ ਨੁਕਸਾਨ ਵਧੇਰੇ ਹੋ ਜਾਏ ਪੰਜਾਬ ਦਾ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮਨੋਰੰਜਨ ਕਾਲੀਆ ਦੇ ਘਰ ਡਿੱਗਿਆ ਹੈਂਡ ਗ੍ਰਨੇਡ, ਮੰਦਿਰ ਤੇ ਡਿੱਗਿਆ, ਪੁਲਿਸ ਚੌਂਕੀ ਤੇ ਡਿੱਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲੀਆਂ। ਬਹੁਤੀਆਂ ਜਗ੍ਹਾ ਤੇ ਤਾਂ ਪੁਲਿਸ ਨੇ ਲੁਕੋ ਵੀ ਲਿਆ। ਕਈ ਥਾਵਾਂ ਤੇ ਹੈਂਡ ਗ੍ਰਨੇਡ ਡਿੱਗਿਆ ਤੇ ਇਹਨਾਂ ਨੇ ਕਿਹਾ ਕਿ ਟਾਇਰ ਫਟਿਆ ਹੈ, ਇਹ ਤਾਂ ਜੀ ਸਿਲੰਡਰ ਫਟਿਆ ਹੈ। ਫੇਰ ਉਹਦੀ ਪੁਸ਼ਟੀ ਡੀਜੀਪੀ ਨੇ ਕੀਤੀ ਹੈ, ਅੰਮ੍ਰਿਤਸਰ ਦਾ ਵਾਕਾ ਸੀ, ਕਿ ਨਹੀਂ, ਇਹ ਹੈਂਡ ਗ੍ਰਨੇਡ ਹੀ ਹੈ। ਔਰ ਜਿੱਥੇ ਜਿੱਥੇ ਮੀਡੀਆ ਨੂੰ ਨਹੀਂ ਪਤਾ ਲੱਗਦਾ, ਉੱਥੇ ਉੱਥੇ ਹੈਂਡ ਗ੍ਰਨੇਡ ਨੂੰ ਇਹ ਟਾਇਰ ਫਟਣ ਦੇ ਵਿੱਚ ਤਾਂ ਸਿਲੰਡਰ ਫਟਣ ਦੇ ਵਿੱਚ ਤਬਦੀਲ ਕਰ ਦਿੰਦੇ। ਇਸੇ ਤਰ੍ਹਾਂ ਦਾ ਹੀ ਵਾਕਿਆ, ਜਿਹੜੀ ਮੇਰੀ ਜਾਣਕਾਰੀ ਹੈ, ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨੀ ਹੋਇਆ ਹੈ, ਪਿਛਲੇ ਦਿਨੀ ਹੋਇਆ ਹੈ। ਤੇ ਉਹ ਅੱਜ ਤੱਕ ਮੀਡੀਆ ਨੂੰ, ਫਿਰ ਮੀਡੀਆ ਨੂੰ ਥ੍ਰੈਟ ਕਾਲਸ ਆਈ, ਮੇਰੇ ਕੋਲ ਉਹ ਵੀ ਹੈਗੀ ਹੈ, ਕਿਉਂਕਿ ਕੁਝ ਚੈਨਲਾਂ ਨੇ ਉਹ ਚਲਾਇਆ ਨਹੀਂ। ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਚਲਾਉਂਦੇ ਨਹੀਂ। ਮੰਡੋਲ ਮੇਰਾ ਖਿਆਲ ਪੁਲਿਸ ਸਟੇਸ਼ਨ ਹੈ ਮਜੀਠਾ 'ਚ, ਤੇ ਉੱਥੇ ਦਾ ਇਹ ਵਾਕਿਆ ਹੈ। ਉਹਨਾਂ ਨੇ ਨਹੀਂ ਚਲਾਇਆ, ਜਿਹਨੂੰ ਪਤਾ ਹੀ ਨਹੀਂ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਚਲਾਓਗੇ ਤੇ ਅਸੀਂ ਗਾਂਹ ਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਜਿਹੜੇ ਆ ਤੁਹਾਨੂੰ ਬੰਬ ਧਮਾਕੇ ਮਿਲਣਗੇ ਪੰਜਾਬ 'ਚ। ਸੋ ਅੱਜ ਦਾ ਜਿਹੜਾ ਹੁਣੇ ਹੁਣੇ ਮੇਰੇ ਕੋਲ ਇੱਕ ਖਬਰ ਵੀ ਹੈ, ਹਿੰਦੀ ਅਖਬਾਰ 'ਚ ਲੱਗੀ ਸੀ, "पाकिस्तान से आए 55 ग्रेनेड में से 9 अब तक ट्रेस नहीं हुए।" ਇਹ ਟਵੀਟ ਵੀ ਕੀਤਾ ਅੱਜ ਵਿਰੋਧੀ ਧਿਰ ਦੇ ਨੇਤਾ ਨੇ, ਆਲਰੇਡੀ ਅਖਬਾਰ 'ਚ ਇਹ ਗੱਲ ਲਿਖੀ ਹੈ, "हिंदू नेता पर हमले के 48 दिन पहले थे इनपुट, भाजपा के 11 नेता को Y+ security." ਕਹਿੰਦੇ ਆ ਕਿ ਆਈਬੀ ਨੇ 48 ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਕਿਸੇ ਹਿੰਦੂ ਨੇਤਾ ਤੇ ਹਮਲਾ ਹੋਣ ਵਾਲਾ ਹੈ। ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ, ਪ੍ਰਤਾਪ ਸਿੰਘ ਬਾਜਵਾ ਕੋਲੇ ਇਨਫੋਰਮੇਸ਼ਨ ਕਿਵੇਂ ਆ ਗਈ? ਜੇ ਤੁਹਾਡੇ ਕੋਲੇ ਭਾਈ ਸਾਹਿਬ ਇਨਫੋਰਮੇਸ਼ਨ ਹੋਵੇ ਮਾਨ ਸਾਹਿਬ, ਤਾਂ ਫਿਰ ਰੋਜ਼ ਪੁਲਿਸ ਚੌਂਕੀਆਂ ਤੇ ਹਮਲੇ ਕਿਵੇਂ ਹੋਣ? ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸੀ ਜਿਹੜੀ, ਜਾਣੀ ਕਿ ਜਿਹੜੀ ਪੰਜਾਬ ਪੁਲਿਸ ਸੋ ਕਾਲਡ ਤੁਹਾਡੀ ਪੰਜਾਬ ਪੁਲਿਸ ਹੈ, ਜਿਹਦੇ ਤੁਸੀਂ ਗ੍ਰਹਿ ਮੰਤਰੀ ਹੋ, ਉਹ ਫੇਲ ਹੈ। ਇਸੇ ਕਰਕੇ ਤਾਂ ਹੈਂਡ ਗ੍ਰਨੇਡ ਰੋਜ਼ਾਨਾ ਡਿੱਗਦਾ ਹੈ। ਜੇ ਤੁਹਾਡੀ ਇੰਟੈਲੀਜੈਂਸੀ ਜਾਂ ਸੀਆਈਡੀ ਸਹੀ ਹੋਵੇ ਤਾਂ ਫਿਰ ਹੈਂਡ ਗ੍ਰਨੇਡ ਉਹ ਡਿੱਗਣ ਹੀ ਨਾ ਦੇਵੇ। ਤੁਹਾਡੇ ਤਾਂ ਇੰਟੈਲੀਜੈਂਸ ਬਿਊਰੋ ਦੇ ਦਫ਼ਤਰ ਤੇ ਹਮਲਾ ਹੋ ਗਿਆ ਹੈਂਡ ਗ੍ਰਨੇਡ ਦਾ, ਤੇ ਤੁਹਾਡੀ ਇੰਟੈਲੀਜੈਂਸ ਨੂੰ ਤਾਂ ਉਦੋਂ ਨਹੀਂ ਪਤਾ ਲੱਗਿਆ। ਹੁਣ ਜੇ ਬਾਜਵਾ ਸਾਹਿਬ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਭਾਈ ਸਾਡੇ ਪੰਜਾਬ ਤੇ ਹੈਂਡ ਗ੍ਰਨੇਡ ਹੋਰ ਡਿੱਗ ਸਕਦੇ ਐ, ਮੈਨੂੰ ਪੁਖਤਾ ਜਾਂਚ ਹੈ, ਰਿਪੋਰਟ ਹੈ, ਤਾਂ ਇਹਦੇ ਚ ਪ੍ਰਤਾਪ ਸਿੰਘ ਬਾਜਵਾ ਦਾ ਕੀ ਕਸੂਰ ਹੈ ਬਾਈ? ਕੀ ਗੁਨਾਹ ਕਰਤਾ ਪ੍ਰਤਾਪ ਸਿੰਘ ਬਾਜਵਾ ਨੇ? ਤੁਹਾਡੇ ਹੀ ਬਹੁਤ ਸਾਰੇ ਅਫਸਰ ਦੱਸਦੇ ਨੇ, ਆਸੇ-ਪਾਸੇ ਲੋਕ। ਮੈਂ ਕਹਿ ਦਿੰਦਾ ਕਿ ਯਾਰ, ਜਿਸ ਤਰ੍ਹਾਂ ਦੀਆਂ ਘਟਨਾਕ੍ਰਮ ਵਾਪਰ ਰਿਹਾ ਹੈ, ਰੋਜ਼ ਹੈਂਡ ਗ੍ਰਨੇਡ ਡਿੱਗ ਰਿਹਾ ਹੈ, ਇਹ ਕਿਵੇਂ ਕਹੀਏ ਵੀ ਕੱਲ੍ਹ ਨੂੰ ਨਹੀਂ ਡਿੱਗਣ ਦਾ? ਆਪਾਂ ਆਮ ਹੀ ਕਹੀ ਜਾਂਦੇ ਵੀ ਰੋਜ਼ ਹੀ ਡਿੱਗੀ ਜਾਂਦੇ ਹੈ ਤੇ ਹੋਰ ਵੀ ਡਿੱਗ ਸਕਦੇ ਹੈ। ਤੁਸੀਂ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ, ਪ੍ਰਤਾਪ ਸਿੰਘ ਬਾਜਵਾ ਦਾ ਪਾਕਿਸਤਾਨ ਨਾਲ ਹੱਥ ਹੈ। ਤੁਸੀਂ ਤਾਂ ਕੱਲ੍ਹ ਨੂੰ ਕਹਿ ਦਿਓਗੇ ਵੀ ਆਹ ਜਿਹੜੇ ਬੱਬਰ ਖਾਲਸਾ ਦੇ ਨਾਲ ਬਾਜਵਾ ਸਾਹਿਬ ਦੀ ਲਿਹਾਜ਼ ਵੀ ਹੈ, ਬਾਜਵਾ ਸਾਹਿਬ ਦੇਸ਼ ਧਰੋਹੀ ਹੈ। ਕਾਂਗਰਸ ਨੂੰ ਵੀ ਨਾਲ ਦੀ ਨਾਲ ਨਸੀਹਤ ਦਿੱਤੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਾਂਗਰਸ ਪਾਕਿਸਤਾਨ ਦੇ ਨਾਲ ਜਿਨ੍ਹਾਂ ਦਾ ਹੱਥ ਹੈ, ਉਹਨਾਂ ਦਾ ਸਾਥ ਦੇ ਰਹੀ ਹੈ। ਕਾਂਗਰਸ ਵੀ ਇਹਦੇ ਤੇ ਆਪਾਂ ਆਪਦੀ।